ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤਰਨਤਾਰਨ ਚੋਣ ਦਾ ਅਖਾੜਾ ਇਸ ਸਮੇਂ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਰੀਕਾਂ ਨੇ ਜੋ ਐਲਾਨ ਦਿੱਤੀਆਂ ਗਈਆਂ ਨੇ, 11 ਨਵੰਬਰ ਨੂੰ ਇਲੈਕਸ਼ਨ ਨੇ ਤੇ 14 ਨੂੰ ਇਸ ਦੇ ਨਤੀਜੇ ਆਉਣਗੇ। ਤਾਂ ਇਸ ਵਿਚਕਾਰ ਪਾਰਟੀਆਂ ਨੇ ਜਿਹੜੀਆਂ ਉਹ ਪੂਰੀ ਤਰ੍ਹਾਂ ਨਾਲ ਮੈਦਾਨ ਦੇ ਵਿੱਚ ਆ ਚੁੱਕੀਆਂ ਨੇ। ਹਾਲਾਂਕਿ ਪਹਿਲਾਂ ਹੀ ਕਈ ਪਾਰਟੀਆਂ ਨੇ ਆਪਣੇ ਕੈਂਡੀਡੇਟ ਨੇ ਜਿਹੜੇ ਉਹ ਐਡਵਾਂਸ ਦੇ ਵਿੱਚ ਐਲਾਨ ਦਿੱਤੇ ਸੀ, ਪਰ aamadmiparty ਦੇ ਵੱਲੋਂ ਸੰਧੂ ਤੇ ਜੋ ਦਾਅ ਖੇਡਿਆ ਗਿਆ ਹੈ ਉਸ ਨੂੰ ਲੈ ਕੇ ਬਹੁਤ ਚਰਚਾਵਾਂ ਛਿੜੀਆਂ ਹੋਈਆਂ ਨੇ। ਤਾਂ ਅਜਿਹੇ ਦੇ ਵਿੱਚ aamadmiparty ਪੂਰਨ ਤਰੀਕੇ ਦੇ ਨਾਲ ਜ਼ੋਰ ਲਗਾ ਰਹੀ ਹੈ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਹੈ ਜਿਹੜੀ ਉਹਨਾਂ ਦੇ ਹਿੱਸੇ ਆਵੇ। ਇਸ ਦੇ ਲਈ ਸਾਰੇ ਦੇ ਸਾਰੇ ਜੋ aamadmiparty ਦੀ ਲੀਡਰਸ਼ਿਪ ਹੈ ਉਹ ਤਰਨਤਾਰਨ ਸਮੇਂ-ਸਮੇਂ ਤੇ ਪਹੁੰਚ ਰਹੀ ਹੈ। ਜਿੱਥੇ ਮੁੱਖ ਮੰਤਰੀ ਪਹੁੰਚੇ ਸਨ ਤਾਂ ਉੱਥੇ ਹੀ ਹੁਣ ਪ੍ਰਧਾਨ ਨੇ ਜੋ aamadmiparty ਦੇ ਅਮਨ ਅਰੋੜਾ, ਉਹ ਲੀਡਰਸ਼ਿਪ ਦੇ ਨਾਲ ਤਰਨਤਾਰਨ ਪਹੁੰਚੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤੁਹਾਨੂੰ aamadmiparty ਨੂੰ ਜਿਤਾਉਣਾ ਚਾਹੀਦਾ ਹੈ, ਜੋ ਸੰਧੂ ਉਮੀਦਵਾਰ ਨੇ ਉਹਨਾਂ ਨੂੰ ਜਿਤਾਉਣਾ ਚਾਹੀਦਾ ਹੈ। ਇਸ ਦੇ ਨਾਲ ਤਰਨਤਾਰਨ ਦਾ ਵਿਕਾਸ ਹੈ ਜਿਹੜਾ ਉਹ ਹੋਵੇਗਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਕਿਸੇ ਹੋਰ ਪਾਰਟੀ ਦਾ ਉਮੀਦਵਾਰ ਜਿੱਤਦਾ ਹੈ ਤਾਂ ਉਹ ਸਿਰਫ ਸਰਕਾਰ ਨੂੰ ਭੰਡਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰੇਗਾ, ਯਾਨੀ ਕਿ ਤੁਹਾਡੇ ਸ਼ਹਿਰ ਦਾ ਕੋਈ ਹੋਰ ਕੰਮ ਨਹੀਂ ਹੋਏਗਾ। ਇਸ ਮੌਕੇ ਕੀ ਕੁਝ ਕਹਿਣਾ ਹੈ ਅਮਨ ਅਰੋੜਾ ਦਾ ਤੇ ਬਾਕੀ ਲੀਡਰਸ਼ਿਪ ਦਾ, ਆਓ ਸੁਣਦੇ ਹਾਂ।
ਤੇ ਮੈਂ ਸਮਝਦਾ ਕਿ ਅੱਜ ਸਮੁੱਚਾ ਪੰਜਾਬ ਇਸ ਗੱਲ ਦਾ ਗਵਾਹ ਹੈ, ਇਸ ਗੱਲ ਨੂੰ ਮਹਿਸੂਸ ਕਰਦਾ ਹੈ ਕਿ ਜੋ ਪਿਛਲੇ ਲੰਬੇ ਸਮੇਂ ਦੇ ਵਿੱਚ ਹੁਣ ਤੱਕ ਦੀਆਂ ਸਰਕਾਰਾਂ ਨੇ 75 ਸਾਲਾਂ ਦੇ ਵਿੱਚ ਕੀਤਾ ਨਹੀਂ ਸੀਗਾ, ਉਹ ਕੰਮ ਵੀ ਇਹਨਾਂ 3.5 3.75 ਸਾਲਾਂ ਦੇ ਵਿੱਚ ਹੋਏ ਨੇ। ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਆਪਾਂ ਹੈਲਥ ਦੇ ਵਿੱਚ ਨਵੇਂ ਸੁਧਾਰਾਂ ਦੀ ਗੱਲ ਕਰ ਲਈਏ, ਆਪਾਂ ਹਰ ਘਰ ਨੂੰ 300 ਯੂਨਿਟ ਬਿਜਲੀ ਫ੍ਰੀ ਦੇਣ ਦੀ ਗੱਲ ਕਰ ਲਈਏ, ਆ ਬੀਤੇ ਦਿਨੀ ਤੁਹਾਡੇ ਸਾਹਮਣੇ 19,000 ਕਿਲੋਮੀਟਰ ਸੜਕਾਂ ਦਾ ਜਾਲ ਵਿਛਾਉਣ ਦੀ ਗੱਲ ਕਰ ਲਈਏ। ਅੱਜ ਵੀ kejriwal ਸਾਹਿਬ ਔਰ ਮਾਨ ਸਾਹਿਬ ਵੱਲੋਂ ਦੋ ਵੱਡੇ ਇਨੀਸ਼ੀਏਟਿਵ ਨੇ ਜਿਹੜੇ ਉਹ ਸ਼ੁਰੂ ਕੀਤੇ ਜਾ ਰਹੇ ਨੇ, ਜਿੱਥੇ ਜਿੱਥੇ ਜੋ ਬਿਜਲੀ ਦੇ ਮਸਲੇ ਸੀਗੇ ਬਿਜਲੀ ਵਿਭਾਗ ਦੇ ਨਾਲ, ਉਹਨਾਂ ਨੂੰ ਵੱਡੇ ਪੱਧਰ ਦੇ ਉੱਪਰ ਦਰੁਸਤ ਕੀਤਾ ਜਾ ਰਿਹਾ ਹੈ, ਸੈਟਲ ਕੀਤਾ ਜਾ ਰਿਹਾ ਹੈ। ਇਸੇ ਤਰੀਕੇ ਦੇ ਨਾਲ 3100 ਦੇ ਕਰੀਬ ਜੋ ਗਰਾਊਂਡ ਖੇਡ ਮੈਦਾਨ ਨੇ ਜਿਹੜੇ ਨੌਜਵਾਨਾਂ ਨੂੰ ਦੇ ਲਈ ਉਹ ਬਣਾਏ ਜਾ ਰਹੇ ਨੇ। ਸੋ ਮੈਂ ਸਮਝਦਾ ਇਹਦਾ ਕੁਛ ਕੁ ਇਹੋ ਜਿਹੇ ਨੇ, ਜੇ ਉਹ ਸਾਰੇ ਕੰਮ ਕਰਾਉਣ ਲੱਗੇ ਤਾਂ ਬਹੁਤ ਸਮਾਂ ਲੱਗ ਜਾਣਾ ਹੈ। ਮੈਂ ਤਾਂ ਤੁਹਾਨੂੰ ਸਿਰਫ ਇੱਕੋ ਬੇਨਤੀ ਕਰਨ ਆਇਆ ਅੱਜ ਇੱਥੇ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਜ ਇਸ ਪਵਿੱਤਰ ਕਾਰਜ ਨੂੰ 11 ਤਰੀਕ ਨੂੰ ਸਰਦਾਰ ਹਰਮੀਤ ਸਿੰਘ ਜੀ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚਾੜ੍ਹਨ ਵਾਸਤੇ ਆਪਾਂ ਅੱਜ ਮੇਰੇ ਸਾਥੀਓ, ਮੇਰੇ ਵੀਰੋ, ਦਫ਼ਤਰ ਦਾ ਉਦਘਾਟਨ ਕੀਤਾ ਹੈ। ਇਹ ਇਲੈਕਸ਼ਨ ਦੇ ਵਿੱਚ ਬਹੁਤ ਸਾਰੇ ਲੋਕ ਆਉਣਗੇ ਜਿਹੜੇ ਕਿ ਤੁਹਾਡੀਆਂ ਭਾਵਨਾਵਾਂ ਦੇ ਨਾਲ ਖੇਡਣ ਦੀਆਂ ਕੋਸ਼ਿਸ਼ਾਂ ਕਰਨਗੇ, ਤੁਹਾਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਨੇ ਜਿਹੜੀਆਂ, ਗੁੰਮਰਾਹ ਕਰਨ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕਰਨਗੇ। ਪਰ ਇਸ ਇਲੈਕਸ਼ਨ ਦੇ ਵਿੱਚ ਤੁਸੀਂ ਇੱਕੋ ਚੀਜ਼ ਦੇ ਉੱਪਰ ਫੋਕਸ ਰੱਖਣਾ ਹੈ ਕਿ ਚਾਹੇ ਪਿਛਲੇ ਸਾਲਾਂ ਦੀਆਂ 70-75 ਸਾਲਾਂ ਦੀਆਂ congress ਜਾਂ akalidal ਵੇਲੇ ਦੀਆਂ ਸਰਕਾਰਾਂ ਦੀ ਗੱਲ ਕਰ ਲਈਏ ਤੇ ਚਾਹੇ ਉਹਨਾਂ ਦੀ ਤੁਲਨਾ ਕਰਨੀ ਹੈ ਔਰ ਦੂਜੇ ਪਾਸੇ ਉਮੀਦਵਾਰਾਂ ਦੀ ਤੁਲਨਾ ਜਿਹੜੀ ਉਹ ਵੀ ਜ਼ਰੂਰ ਕਰਨੀ ਹੈ। ਮੈਂ ਅੱਜ ਤੱਕ ਕਦੇ ਕਿਸੇ ਸਿਆਸੀ ਵਿਰੋਧੀ ਦੇ ਕਿਰਦਾਰ ਕੁਸ਼ੀ ਦੇ ਵਿੱਚ ਪਿਆ ਨਹੀਂ ਹੈ, ਕਿਉਂਕਿ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜੇ ਤੁਸੀਂ ਨਿੱਜੀ ਟਿੱਕਾ ਟਿੱਪਣੀਆਂ ਤੇ ਪੈ ਜਾਓ ਤੇ ਲੋਕਾਂ ਦੇ ਮਸਲੇ, ਲੋਕਾਂ ਦੇ ਮੁੱਦੇ, ਲੋਕਾਂ ਦਾ ਵਿਕਾਸ ਹੈ ਜਿਹੜਾ ਉਹ ਪਿੱਛੇ ਰਹਿ ਜਾਂਦਾ ਹੈ। ਪਰ ਇੰਨਾ ਤੁਹਾਨੂੰ ਮੈਂ ਜ਼ਰੂਰ ਕਹੂੰਗਾ ਕਿ ਜਿੱਥੇ ਇਹ ਲੋਕ ਆ ਕੇ ਤੁਹਾਡੇ ਭਾਵਨਾਵਾਂ ਨੂੰ ਭੜਕਾਉਣ ਦੀ ਜਾਂ ਗੁੰਮਰਾਹ ਕਰਨ ਦੀਆਂ ਗੱਲਾਂ ਕਰਨਗੇ, ਕੋਸ਼ਿਸ਼ਾਂ ਕਰਨਗੇ, ਉੱਥੇ ਹੀ ਤੁਹਾਡੇ ਵਿਚਾਲੇ ਜਿਵੇਂ ਕਹਿੰਦੇ ਨੇ ਵੀ ਹੱਥ ਕੰਗਣ ਨੂੰ ਆਰਸੀ ਕੀ, ਜਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਸਰਦਾਰ ਹਰਮੀਤ ਸਿੰਘ ਜੀ ਸੰਧੂ ਦੇ ਬਾਰੇ ਕੁਝ ਵੀ ਕਹਾਂ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ, ਕਿਉਂਕਿ ਅੱਜ ਦੀ ਤਾਰੀਖ ਦੇ ਵਿੱਚ ਚਾਹੇ ਸਰਪੰਚੀ ਹੋਵੇ ਤੇ ਚਾਹੇ ਐਮਸੀ ਹੋਵੇ, ਇੱਕ ਤੋਂ ਦੂਈ ਵਾਰ ਜਿੱਤਣਾ ਮੁਸ਼ਕਲ ਹੋ ਜਾਂਦਾ ਹੈ। ਜਿਹੜੇ ਬੰਦੇ ਨੂੰ ਤਿੰਨ ਤਿੰਨ ਵਾਰੀ ਤੁਸੀਂ ਲੋਕਾਂ ਨੇ ਚੁਣ ਕੇ ਭੇਜਿਆ ਹੋਵੇ, ਮੇਰੇ ਖਿਆਲ ਦੇ ਵਿੱਚ ਉਹਨੂੰ ਹੋਰ ਕਿਸੇ ਟੈਸਟ ਨੂੰ ਪਾਸ ਕਰਨ ਦੀ ਲੋੜ ਨਹੀਂ ਹੈਗੀ। ਮੇਰੇ ਵੀਰੋ, ਸਰਕਾਰ ਦੀ ਜਦੋਂ ਪਾਰਟੀ ਦੀ ਗੱਲ ਕਰੀਏ ਤੇ ਅਸੀਂ ਇਹ ਚਾਹੁੰਦੇ ਹਾਂ, ਇਹ ਬਾਈ ਇਲੈਕਸ਼ਨ ਹੈ, ਆਲਰੇਡੀ 93 ਐਮਐਲਏ ਉਹ aamadmiparty ਕੋਲ ਸਰਕਾਰ ਵਾਲੇ ਪਾਸੇ ਹੈਗੇ। ਇਸ ਇਲੈਕਸ਼ਨ ਦਾ ਮਹੱਤਵ ਇਸ ਗੱਲ ਨਾਲ ਨਹੀਂ ਹੈਗਾ ਕਿ ਕੌਣ ਜਿੱਤਦਾ ਤੇ ਕੌਣ ਹਾਰਦਾ। ਜੇ ਤੁਸੀਂ ਗੱਡ ਕੇ ਠੋਕ ਕੇ ਸਾਥ ਦੇ ਦਿੰਦੇ ਹੋ aamadmiparty ਦਾ, ਸੰਧੂ ਸਾਹਿਬ ਦਾ, ਪੌੜੀਆਂ ਚੜਾ ਦਿੰਦੇ ਹੋ ਵਿਧਾਨ ਸਭਾ ਦੀਆਂ, ਤੇ 93 ਦੇ 94 ਹੋ ਜਾਣਗੇ, ਤਾਂ ਵੀ ਸਰਕਾਰ ਨੇ ਚੱਲਦੇ ਰਹਿਣਾ ਹੈ। ਜੇ ਖੁਦਾ ਨਾ ਖਾਸਤਾ ਕੋਈ 19 ਕੀ ਗੱਲ ਹੁੰਦੀ ਹੈ ਤੇ ਜੇ ਇੱਥੋਂ ਵਿਰੋਧੀ ਧਿਰ ਦਾ ਨੁਮਾਇੰਦਾ ਚੱਲ ਜਾਂਦਾ ਹੈ ਤੇ ਉਹਨੇ 1.5 ਸਾਲ ਉਹਨੇ ਸਿਰਫ ਔਰ ਸਿਰਫ ਲੋਕਾਂ ਨੂੰ ਭੰਡਣਾ, ਸਰਕਾਰ ਨੂੰ ਭੰਡਣਾ, ਨਿੰਦਣਾ, ਤੇ ਜਦੋਂ ਕੋਈ ਤਰਨਤਾਰਨ ਦਾ ਬੰਦਾ ਕੰਮ ਨੂੰ ਜਾਊਗਾ, ਇੱਕੋ ਗੱਲ ਕਹਿ ਕੇ ਜਾਨ ਛੁਡਾ ਜਾਣਗੇ ਕਿ ਆਪਣੀ ਕਿਹੜਾ ਸਰਕਾਰ ਹੈ, ਮੇਰਾ ਕਿਹੜਾ ਸਰਕਾਰ ਦੇ ਵਿੱਚ ਹੱਥ ਪੈਂਦੇ, ਭਾਈ ਮੈਂ ਤੁਹਾਡਾ ਕੰਮ ਕਿਵੇਂ ਕਰਾਵਾਂ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਸਾਰੀਆਂ ਗੱਲਾਂ ਛੱਡ ਦਿਓ। ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ kejriwal ਜੀ, ਮਾਨ ਸਾਹਿਬ, ਅਸੀਂ ਸਾਰੇ ਇਹ ਚਾਹੁੰਦੇ ਹਾਂ ਕਿ ਇਸ ਗੁਰੂ ਸਾਹਿਬ ਦੀ ਇਸ ਪਵਿੱਤਰ ਨਗਰੀ ਦੀ ਨੁਹਾਰ ਬਦਲੀ ਜਾਵੇ, ਤੇ ਉਹਦੇ ਲਈ ਅੱਜ ਜ਼ਰੂਰੀ ਹੋ ਜਾਂਦਾ ਹੈ ਕਿ ਹਰਮੀਤ ਸਿੰਘ ਸੰਧੂ ਜੀ ਨੂੰ ਤੁਸੀਂ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਕੇ ਸਰਕਾਰ ਵਾਲੇ ਪਾਸੇ ਬਿਠਾਓ, ਤਾਂ ਕਿ ਜਿਹੜੇ ਲੰਬੇ ਸਮਿਆਂ ਦੇ ਕੰਮ ਨੇ ਜਿਹੜੇ ਡਿਵੈਲਪਮੈਂਟ ਦੇ ਇਸ ਪਵਿੱਤਰ ਨਗਰੀ ਦੇ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ ਆਪਾਂ ਨੇਪਰੇ ਚਾੜ੍ਹ ਸਕੀਏ। ਸੋ ਆਹੀ ਬੇਨਤੀਆਂ ਕਰਨ ਦੇ ਲਈ ਤੁਹਾਡੇ ਕੋਲ ਆਏ ਸੀਗੇ ਅੱਜ, ਔਰ ਜੇ ਮੇਰੀ ਇਹਨਾਂ ਗੱਲਾਂ ਦੇ ਨਾਲ, ਬੇਨਤੀਆਂ ਦੇ ਨਾਲ ਸਹਿਮਤ ਹੋ, ਇੱਕ ਵਾਰ ਗੱਜ ਵੱਜ ਕੇ ਗੁਰੂ ਸਾਹਿਬ ਦੀ ਫਤਿਹ ਜਿਹੜੀ ਉਹ ਪ੍ਰਵਾਨ ਕਰਿਓ ਤੇ ਦੱਸ ਦਿਓ ਵਿਰੋਧੀਆਂ ਨੂੰ ਕਿ ਹੁਣ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਝਾੜੂ ਵਾਲੇ ਨੇ ਜਿਹੜੇ ਉਹ ਘਰੋਂ ਉੱਠ ਕੇ ਚੱਲ ਪਏ ਤੇ ਜਦੋਂ ਤੱਕ ਇੱਕ ਬੇਮਿਸਾਲ, ਇੱਕ ਲਾਮਿਸਾਲ ਬਹੁਮਤ ਦੇ ਨਾਲ ਜਿੱਤ ਦਰਜ ਨਹੀਂ ਕਰ ਦਿੰਦੇ ਪਿਛਲੀਆਂ ਉਪ ਚੋਣਾਂ ਵਾਂਗੂ, ਪਿਛਲੀਆਂ ਜ਼ਿਮਨੀ ਚੋਣਾਂ ਵਾਂਗੂ, ਉਦੋਂ ਤੱਕ ਘਰੇ ਟਿਕ ਕੇ ਨਹੀਂ ਬੈਠਣਗੇ।
ਸੋ ਲਗਾਤਾਰ aamadmiparty ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਹੈ ਜਿਹੜੀ ਉਹ ਜਿੱਤੀ ਜਾਵੇ ਤੇ ਹਰਮੀਤ ਸੰਧੂ ਨੇ ਜਿਹੜੇ ਉਹਨਾਂ ਨੂੰ ਐਮਐਲਏ ਬਣਾਇਆ ਜਾਵੇ। ਤਾਂ ਅਜਿਹੇ ਦੇ ਵਿੱਚ ਪਿਛਲੇ ਦਿਨੀ ਕੁਝ ਅਨਾਉਂਸਮੈਂਟ ਮੁੱਖ ਮੰਤਰੀ bhagwantmann ਹੋਣਾ ਦੇ ਵੱਲੋਂ ਵੀ ਕੀਤੀਆਂ ਗਈਆਂ ਸੀ। ਜਦੋਂ ਉਹਨਾਂ ਨੇ ਸੰਧੂ ਨੂੰ ਕੈਂਡੀਡੇਟ ਐਲਾਨਿਆ ਤਾਂ ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਤੁਹਾਡੀਆਂ ਮੰਗਾਂ ਹੋਣਗੀਆਂ, ਮੇਰੇ ਸਿਰਫ ਦਸਤਖਤ ਹੋਣਗੇ। ਸੋ ਇੱਕ ਵੱਡੀ ਉਮੀਦ ਤਰਨਤਾਰਨ ਵਾਸੀਆਂ ਨੂੰ ਦਿੱਤੀ ਗਈ ਹੈ ਮੁੱਖ ਮੰਤਰੀ ਮਾਨ ਹੋਣਾ ਦੇ ਵੱਲੋਂ। ਹੁਣ ਦੇਖਣਾ ਹੋਏਗਾ ਕਿ ਤਰਨਤਾਰਨ ਵਾਸੀ ਕਿਸ ਦੇ ਹੱਕ 'ਚ ਫੈਸਲਾ ਸੁਣਾਉਂਦੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ। ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।